ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ Shiromani Akali Dal ਭਾਜਪਾ ਦੇ ਗੱਠਜੋੜ ਨੇ ਡੇਰਾ ਸਿਰਸਾ ਤੋਂ ਸਮਰਥਨ ਲਿਆ ਸੀ ਅਤੇ ਇਸ ਦਾ ਉਹਨਾਂ ਨੂੰ ਭਾਰੀ ਨੁਕਸਾਨ ਵੀ ਚੁਕਾਉਣਾ ਪਿਆ ਸੀ। ਇਸੇ ਨੂੰ ਲੈ ਕੇ ਅਜੇ ਤੱਕ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਡੇਰਾ ਸਿਰਸਾ ਦੇ ਨਾਲ ਮਿਲ ਕੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ ਸੀ ਅਤੇ ਗ੍ਰਿਫਤਾਰੀ Shiromani Akali Dal ਦੇ ਵੱਡੇ ਲੀਡਰਾਂ ਦੀ ਕਿਸੇ ਵੇਲੇ ਹੋ ਸਕਦੀ ਹੈ ਅਤੇ ਹੁਣ ਫਿਰ ਡੇਰਾ ਸਿਰਸਾ ਦੇ ਸਮਰਥਨ ਨੂੰ ਲੈ ਕੇ ਪੰਜਾਬ ਦੀ ਸਿਆਸਤ ਭਖ ਚੁੱਕੀ ਹੈ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ Shwet Malik ਦਾ ਇੱਕ ਬਿਆਨ ਦੱਸਿਆ ਜਾਂਦਾ ਹੈ, ਜਿਸ ਦੇ ਵਿੱਚ ਉਹਨਾਂ ਨੇ ਇੱਕ ਵਾਰ ਫਿਰ ਤੋਂ ਡੇਰਾ ਸਿਰਸਾ ਦਾ ਸਮਰਥਨ ਲੈਣ ਦੀ ਗੱਲ ਆਖ ਦਿੱਤੀ ਹੈ। ਹਾਲਾਂਕਿ Shwet Malik ਆਪਣੇ ਉਸ ਬਿਆਨ ਤੋਂ ਮੁਨਕਰ ਹੋ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮੈਂ ਅਜਿਹਾ ਕੁਝ ਵੀ ਨਹੀਂ ਕਿਹਾ, ਪਰ ਵਿਰੋਧੀ ਪਾਰਟੀਆਂ, ਖਾਸ ਤੌਰ ਤੇ ਕਾਂਗਰਸ, ਇਸ ਗੱਲ ਨੂੰ ਛੱਡਦੀ ਦਿਖਾਈ ਨਹੀਂ ਦੇ ਰਹੀ ਹੈ। ਕਾਂਗਰਸ ਪ੍ਰਧਾਨ Sunil Jakhar ਦਾ ਕਹਿਣਾ ਹੈ ਕਿ ਪਿਛਲੀ ਵਾਰ ਵੀ ਇਹਨਾਂ ਨੇ ਸਮਰਥਨ ਲਿਆ ਸੀ ਅਤੇ ਇੱਕ ਵਾਰ ਫਿਰ ਤੋਂ Shiromani Akali Dal ਭਾਜਪਾ ਦਾ ਗੱਠਜੋੜ ਫਿਰ ਤੋਂ ਡੇਰਾ ਸਿਰਸਾ ਦਾ ਸਮਰਥਨ ਲੈਣ ਦੀ ਤਾਕ ਵਿੱਚ ਹੈ।
ਬੀਜੇਪੀ, ਮੈਂ ਤੇ ਸਮਝਦਾ ਵਾਂ ਕਿ ਭਾਰਤੀ ਜਨਤਾ ਪਾਰਟੀ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਤੇ ਵਿਰੋਧੀ ਪਾਰਟੀਆਂ ਵੀ ਅੱਜ ਵੋਟ ਪਾਉਣਗੀਆਂ, ਕਿਉਂਕਿ ਮੋਦੀ ਜੀ ਜਿਹੜੇ ਨੇ, ਅਸੀਂ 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 ਕਿਸੇ ਵਿਅਕਤੀ, ਅਸੀਂ ਕਿਸੇ ਡੇਰੇ ਤੋਂ ਜਾਂ ਕਿਸੇ ਜਗ੍ਹਾ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਵਿਕਾਸ ਦੀ ਰਾਜਨੀਤੀ ਕਰਦੇ ਹਾਂ।
ਮੇਰਾ ਸਵਾਲ ਹੈ ਮੇਰਾ ਸਵਾਲ ਹੈ ਡੇਰਾ ਸਿਰਸਾ ਤੋਂ ਸਮਰਥਨ।
ਜਿਹੜਾ ਵੀ ਜਾਂ ਜਿਹੜਾ ਵਿਅਕਤੀ, ਜਿਸ ਤਰ੍ਹਾਂ ਸਵਾ ਸੌ ਕਰੋੜ ਦੇਸ਼ ਵਾਸੀ ਹੈ, ਕੋਈ ਵੀ ਵਿਅਕਤੀ ਜਿਹੜਾ ਮੋਦੀ ਜੀ ਦੇ ਵਿਕਾਸ ਤੋਂ ਖੁਸ਼ ਹੈ, ਉਹਨਾਂ ਨੂੰ ਵੋਟ ਪਾਏਗਾ।
ਇਹ ਤੁਹਾਡਾ ਆਪਣਾ ਖੁਦ ਦਾ ਬਿਆਨ ਸੀ ਕਿ ਡੇਰਾ ਤੋਂ।
ਮੈਂ ਮੈਂ ਨਾ ਕਦੀ ਵੀ ਬਿਆਨ ਨਹੀਂ ਸੀ, ਇਹ ਗਲਤ ਬਿਆਨੀ ਹੋ ਰਹੀ ਹੈ। ਮੇਰਾ ਬਿਆਨ ਸੀ ਕਿ ਮੋਦੀ ਜੀ, ਫਿਰ ਮੈਂ ਉਹੀ ਬਿਆਨ ਰਿਪੀਟ ਕਰ ਰਿਹਾ, ਮੇਰਾ ਬਿਆਨ ਸੀ ਕਿ ਮੋਦੀ ਜੀ ਵਿਕਾਸ ਦੇ ਨਾਲ ਵੋਟ ਮੰਗਦੇ ਨੇ, ਉੱਥੇ ਕੋਈ ਰਾਜਨੀਤੀ ਨਹੀਂ, ਨਾ ਉਹ ਧਰਮ ਤੇ ਵੋਟ ਮੰਗਦੇ ਨੇ, ਨਾ ਉਹ ਜਾਤੀ ਤੇ ਵੋਟ ਮੰਗਦੇ ਨੇ, ਨਾ ਉਹ ਡੇਰੇ ਤੇ ਵੋਟ ਮੰਗਦੇ ਨੇ। ਮੋਦੀ ਜੀ ਵੋਟ ਮੰਗਦੇ ਨੇ ਵਿਕਾਸ ਤੇ, ਔਰ ਉਹ ਜਦੋਂ ਵਿਕਾਸ ਉਹਨਾਂ ਨੇ ਕੀਤਾ, ਉਹਦੇ ਵਿੱਚ ਪਾਰਟੀ ਨਹੀਂ ਦੇਖੀ ਕਿ ਕੇਵਲ ਬੀਜੇਪੀ ਦਾ ਵਿਕਾਸ ਹੋਏ, ਹਰ ਵਰ- ਵਿਅਕਤੀ ਦਾ ਵਿਕਾਸ ਹੋਇਆ, ਜਿੰਨੀਆਂ ਸੁਵਿਧਾਵਾਂ ਮਿਲੀਆਂ ਇੱਕ ਸੌ ਪੱਚੀ ਕਰੋੜ ਦੇਸ਼ ਵਾਸੀਆਂ ਨੂੰ ਮਿਲੀਆਂ।
ਮਲਿਕ ਸਾਹਿਬ, ਮੈਂ ਫਿਰ ਸਵਾਲ ਮੇਰਾ ਫਿਰ ਰਿਪੀਟ ਹੋਈ ਮੈਂ ਤੁਸੀਂ ਹਾਂ ਜਾਂ ਨਾ ਚ ਜਵਾਬ ਦੇ ਦਿਓ।
ਮੈਂ ਤੁਸੀਂ ਉਹ ਜਿਹੜਾ ਸਵਾਲ ਕਰ ਮੈਂ ਸਵਾਲ ਤੁਹਾਨੂੰ ਦੱਸਤਾ।
ਡੇਰਾ ਸਿਰ- ਸਿਰਸਾ ਤੋਂ ਸਮਰਥਨ ਲਿੱਤਾ ਜਾਏਗਾ ਕਿ ਨਹੀਂ?
ਤੁਹਾਡੇ ਸਵਾਲ ਤੁਹਾਡੇ ਸਵਾਲ ਹੀ ਤੁਹਾਡੇ ਮੂੰਹ ਦਾ ਜਵਾਬ ਮੈਂ ਨਹੀਂ ਦੇਣਾ, ਕਿਉਂਕਿ ਤੁਸੀਂ ਜਾਂ ਤਾਂ ਖੁਦ ਹੀ ਜਵਾਬ ਦੇ ਲਓ ਮੇਰਾ। ਮੈਂ ਤੁਹਾਨੂੰ ਮੈਂ ਮੇਰਾ ਨਹੀਂ ਬਿਆਨ ਹੈ ਬਿਲਕੁਲ।
ਨਹੀਂ, ਤੁਹਾਡਾ ਹੀ ਬਿਆਨ ਹੈ ਜੀ।
ਮੇਰਾ ਬਿਆਨ ਇਹ ਹੈ ਕਿ ਇੱਕ ਸੌ ਪੱਚੀ ਕਰੋੜ ਦੇਸ਼ ਵਾਸੀ ਰਾਜਨੀਤੀ ਤੋਂ ਉੱਪਰ ਉੱਠ ਕੇ, ਜਾਤੀ ਤੋਂ ਉੱਤੇ ਉੱਠ ਕੇ, ਧਰਮ ਤੋਂ ਉੱਪਰ ਉੱਠ ਕੇ ਵਿਕਾਸ ਦੇ ਨਾਂ ਤੇ ਮੋਦੀ ਜੀ ਨੂੰ ਵੋਟ ਦੇਣਗੇ। ਧੰਨਵਾਦ।
ਗੁਰਦਾਸਪੁਰ ਦੀ ਸੀਟ ਗੁਰਦਾਸਪੁਰ ਦੀ ਸੀਟ ਬਾਰੇ ਗੱਲ ਕਰੀਏ।
Shwet Malik ਕੁਛ ਕਹਿਣ, ਮੇਰਾ ਕਹਿਣਾ ਹੈ ਕੱਲ੍ਹ ਬੀਬੀ ਜਗੀਰ ਕੌਰ ਨੇ ਜਿਹੜੇ ਬਿਆਨ ਦਿੱਤੇ ਹੈ ਵੀ ਡੇਰੇ ਸੱਚੇ ਸੌਦੇ ਦੇ ਨਾਲ ਅਕਾਲੀ ਦਲ ਦਾ ਜਿਹੜੀ ਸਾਂਠ-ਗਾਂਠ ਹੈ ਉਹਦਾ ਫੈਸਲਾ Sukhbir Badal ਕਰਨਗੇ। ਇਹਦੇ ਬਾਅਦ ਤਾਂ ਨਾ ਤਾਂ ਕਮਿਸ਼ਨ ਦੀ ਲੋੜ ਰਹੀ, ਨਾ ਐਸਆਈਟੀ ਦੀ ਰੋਡ ਲੋੜ ਰਹੀ। ਉਹਨਾਂ ਦੀ ਆਪਸੀ ਜਿਹੜੀ ਸਾਂਝ ਹੈ ਕਲੀਅਰ ਕੱਟ ਆ ਗਈ ਵੀ Sukhbir Badal ਧਰਮ ਧਾਰਮਿਕ ਆਸਥਾ ਦੀ ਪਰਵਾਹ ਨਾ ਕਰਕੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇੱਕ ਪਾਸੇ ਛੱਡ ਕੇ, ਉਹ ਜਿਹੜੀ ਬੇਅਦਬੀ ਨੂੰ ਵੋਟਾਂ ਦੇ ਨਾਲ ਤੋਲ ਰਹੇ ਹੈ ਵੀ ਮੈਂ ਉਹਨਾਂ ਨੂੰ ਨਾਲ ਰੱਖੂੰਗਾ ਤਾਂ ਮੈਨੂੰ ਵੋਟਾਂ ਘੱਟ ਪੈਣਗੀਆਂ ਕਿ ਵੱਧ ਪੈਣਗੀਆਂ। ਬਹੁਤ ਹੀ ਮੈਂ ਸਮਝਦਾ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਨਮਕ ਹੋਰ ਛਿੜਕਿਆ ਸੁਖਬੀਰ ਬਾਦਲ।